ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਟੌਪ ਕਲਾਸ ਝੋਟੀਆਂ ਆ ਗਈਆਂ ਹਰਿਆਣੇ ਦੀਆਂ, ਵਧੀਆ ਕੁਆਲਿਟੀ ਵਾਲੀਆਂ ਵੱਡੀਆਂ ਝੋਟੀਆਂ, ਬੈਸਟ ਸਾਫ ਲੇਵੇ ਦੀਆਂ। ਤੇ ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਬਾਈ ਜੀ, ਬਹੁਤ ਬਹੁਤ ਵਧਾਈਆਂ ਲੈਂਟਰ ਦੀਆਂ ਬਾਈ ਜੀ।
ਤੁਹਾਨੂੰ ਵੀਰ ਜੀ ਜ਼ਿਆਦੀਆਂ ਵਧਾਈਆਂ
ਭੁੱਲਾ ਜੀ ਤੁਹਾਨੂੰ ਵੀ।
ਤੁਹਾਨੂੰ ਜਿਆਦੀ ਜਿਆਦੀ ਵੀਰ ਜੀ।
ਆਉਂਦੇ। ਹਾਂਜੀ, ਜਿੰਨੇ Mana dairy farm ਦੇ ਵੀਰ ਜੀ ਭੈਣ ਭਰਾ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਟੌਪ ਦੇ ਆ, ਨਗੀਨੇ ਵੀਰ ਜੀ, ਵੱਡੀਆਂ ਝੋਟੀਆਂ, ਸਾਫ ਸੁਥਰੀਆਂ, ਦੁੱਧ ਵਾਲੀਆਂ ਤੇ ਕੁਆਲਿਟੀ ਵਾਲੀਆਂ, ਐ ਬਿਊਟੀ ਜੀ ਪੂਰੀਆਂ ਤੇ ਦੁੱਧ ਜੀ ਪੂਰੀਆਂ, ਸਾਫ ਸੁਥਰੀਆਂ ਵੱਡੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵਧੀਆ ਕੰਮ ਚੱਲਿਆ ਬਾਈ ਜੀ ਇੱਧਰ?
ਵਧੀਆ ਵਧੀਆ ਵੀਰ।
ਹਾਂਜੀ ਵੀਰ ਜੀ, ਕੰਮ ਚਲੋ ਵੱਡਾ ਸੀ, ਵਾਹਿਗੁਰੂ ਨੇ ਕਿਰਪਾ ਕੀਤੀ ਆ ਤੇ ਵਧੀਆ ਕੰਮ ਲੈਂਟਰ ਪੈ ਗਿਆ ਜੀ, ਹੁਣ ਤਿਆਰੀ ਕਰਦੇ ਹਾਂ ਹੌਲੀ ਹੌਲੀ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਹਾਂਜੀ ਹਾਂ,
ਉਹ ਲੈਂਟਰ ਪਿਆ ਪਰਸੋਂ, ਉਦੋਂ ਮੀਂਹ ਵੀ ਪਿਆ, ਬੱਦਲ ਬੜਾ ਸੀ।
ਹਾਂਜੀ।
ਠੀਕ ਹੈ ਜੀ।
ਤੇ ਅੱਜ ਮਹਾਰਾਜ ਨੇ ਇਹ ਵੀ ਸੁਣ ਲਈ ਆ ਵੀ ਚਲੋ ਉੱਤੇ ਪਾਣੀ ਖਲੋ ਜੂ।
ਆ ਪਾਣੀ ਲਾਉਣਾ ਹੈ।
ਪਾਣੀ ਲਾਉਣਾ ਸੀ ਲੈਂਟਰ ਤੇ,
ਉਹਦਾ ਪਾਣੀ ਲਾਉਣਾ ਸੀ, ਇਹ ਵੀ ਮੀਂਹ ਪੈ ਗਿਆ, ਉੱਤੇ ਪਾਣੀ ਖਲੋ ਗਿਆ।
ਫਿਰ ਪਾਣੀ ਲੱਗ ਗਿਆ।
ਹਾਂਜੀ ਹਾਂਜੀ,
ਚਲੋ ਰੱਬ ਤੁਹਾਡੇ ਨਾਲ ਆ ਤੇ ਕਿਰਪਾ
ਨਾਲ ਆ ਵਾਹਿਗੁਰੂ।
ਬਿਲਕੁਲ ਬਿਲਕੁਲ, ਵਾਹਿਗੁਰੂ ਵੀਰ ਜੀ ਨਾਲ ਹੋਵੇ ਤੇ ਫੇਰ ਹੀ ਕੰਮ ਚੱਲਦਾ ਇਹਦੀ ਗੱਲ 'ਚ।
ਜੀ। ਤੇ ਸੱਚੀਆਂ ਨੀਤਾਂ ਨੂੰ ਮੁਰਾਦਾਂ ਮਿਲਦੀਆਂ ਬਾਈ ਜੀ।
ਹਾਂਜੀ ਹਾਂਜੀ।
ਸਹੀ ਗੱਲ ਹੈ।
ਬਾਕੀ ਵੀਰ ਜੀ ਜਾਨਵਰ ਸਾਰੇ ਟੌਪ ਦੇ ਆ, ਸਿਰੇ ਦੀਆਂ ਝੋਟੀਆਂ ਆ ਤੇ ਵਿਖਾਉਂਦੇ ਕੱਲੀ ਕੱਲੀ।
ਹਾਂਜੀ ਹਾਂਜੀ, ਚਲੋ ਬਾਈ ਜੀ ਵਿਖਾਉਂਦੇ ਆ ਉਧਰ ਹੀ। ਚਲੋ ਬਾਈ ਖੋਲੋ ਜੀ। ਦੇਖੋ ਜੀ ਬਾਈ ਕੋਲ ਬਹੁਤ ਵਧੀਆ ਝੋਟੀਆਂ ਟੌਪ ਕਲਾਸ।
ਮੈਂ ਨਾ ਵੀ ਵੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਝੋਟੀ ਅਸਲ ਚੀਜ਼ ਆ ਗਈ।
ਠੀਕ ਹੈ ਜੀ। ਨਹੀਂ ਠੀਕ ਹੈ, ਛੇ ਛਿੱਗੀ ਹੈ।
ਮੂੰਹ ਛੇ ਦੰਦ ਆ ਵੀਰ, ਛਿੱਗੀ ਆ, ਸੂਆ ਦੂਜਾ ਆ।
ਨਹੀਂ ਸਵੇਰ ਦਾ ਆਉਂਦਾ, ਥੋੜੀ ਵੀਡੀਓ ਇਦਾਂ ਬਣਨੀ ਹੈ। ਦੇਖੋ ਝੋਟੀ ਦੀਆਂ ਬਰੀਕੀਆਂ, ਬਹੁਤ ਸਾਫ਼ ਕੁਆਲਿਟੀ ਵਾਲੀ ਝੋਟੀ ਆ। ਇਹਨੂੰ ਬੰਬ ਪੀਸ ਆਖਿਆ ਜਾਂਦਾ ਹੈ।
ਤੇ ਪੂਰੀ ਵੱਡੀ ਝੋਟੀ ਆ ਵੀਰ, ਵੀਰ ਭਰਾ ਜਿਹੜਾ ਮਰਜ਼ੀ ਵੇਖ ਕੇ ਖਾ ਕੇ ਪਰਖ ਕਰਕੇ ਫੇਰ ਝੋਟੀ ਨੂੰ ਹੱਥ ਪਾਵੇ।
ਠੀਕ ਹੈ ਬਾਈ, ਓਕੇ ਜੀ।
ਬਾਕੀ ਸਿੰਗੀ ਵੇਖੋ ਵੀਰ ਜੀ ਲੱਗੀ।
ਦੇਖੋ ਇਹ ਸਿੰਗੀ ਲੱਗੀ, ਟੌਪ ਕਲਾਸ ਝੋਟੀਆਂ ਆਪਣੇ ਕੋਲ।
ਪੂਰੀਆਂ ਟੌਪ ਦੀਆਂ ਵੀਰ ਝੋਟੀਆਂ ਸਿਰੇ ਦੀਆਂ।
ਠੀਕ ਹੈ ਜੀ। ਕੋਹ ਇਦਾਂ ਵੇਚਤੀਆਂ ਬੰਨਣ ਕਰਕੇ ਥੋੜਾ ਤਿੰਨ ਹਜ਼ਾਰ ਵੱਧਦੀਆਂ।
ਬਾਅਦ ਵਿੱਚ ਵੀ ਤਿਆਰੀ ਹੋਣੀ ਆ, ਬਾਅਦ ਦਿਨ 15 ਕੁ ਲੈਂਟਰ ਖੁੱਲ ਗਿਆ ਨਾ, ਤਿਆਰੀ ਹੋ ਜਾਣੀ ਫਿਰ।
ਠੀਕ ਹੈ ਜੀ। ਵੇਖੋ ਜੀ ਲੇਵੇ ਦੀ ਕੁਆਲਿਟੀ ਚੈੱਕ ਕਰੋ।
ਬਿਲਕੁਲ ਜ਼ਿਆਦਾ ਚੰਗੀਆਂ ਸਿਰੇ ਦੀਆਂ ਝੋਟੀਆਂ, ਸਾਫ ਸੁਥਰੀ ਵੀਰ ਝੋਟੀ ਸਾਰੀ।
ਹਾਂਜੀ,
ਹੁਣ ਚਵਾਵਾ ਦੁੱਧ ਜਿਹੜਾ ਝੋਟੀ ਦੇ ਕੋਲ ਹੋਊਗਾ 14 ਕਿਲੋ, ਜਿਹੜਾ ਤਿਆਰ ਚੋਲਣਾ ਡੱਬੇ ਮਾਰਨ ਵਾਲਾ ਦੁੱਧ, ਠੰਡਾ ਕਰਕੇ ਮਿਲਣ ਵਾਲਾ ਉਹ ਦੁੱਧ ਹੋਊਗਾ।
ਓਕੇ ਬਾਈ। ਹਾਂਜੀ ਹਾਂਜੀ, ਠੀਕ ਹੈ ਬਾਈ। ਦੇਖੋ ਜੀ ਪੂਰੀ ਸਿੰਗਲ ਹੱਡੀ ਦੀ ਝੋਟੀ ਆ।
ਕੱਟੀ ਵਿਖਾਵਾਂ ਵੀਰ, 17 18 ਕਿਲੋ ਵਾਲਾ ਨਹੀਂ ਵਿਖਾਉਣਾ।
ਹਾਂਜੀ ਹਾਂਜੀ, ਦੇਖੋ ਜੀ ਲੇਵਾ।
ਆ ਪੂਰੀ ਸੁਥਰੀ ਵੀਰ ਝੋਟੀ, ਸਾਫ
ਮਗਰ ਕੱਟਾ ਜੀ।
ਠੀਕ ਹੈ ਭਾਈ।
ਸਾਫ ਸੁਥਰੀ ਵੀਰ, ਵੱਡੀ ਝੋਟੀ ਆ, ਕੁਆਲਿਟੀ ਵਾਲੀ।
ਹਾਂਜੀ,
ਤੇ ਮੁੱਲ ਵੀ ਵੀਰ ਬਿਲਕੁਲ ਜਾਇਜ਼ ਹੋਊ ਹਾਲ ਦੀ ਘੜੀ, ਜਿੰਨੇ ਦੀ ਝੋਟੀ ਦੇ ਦੇਣੀ ਉਹ ਮੁੱਲ ਹੋਊਗਾ ਤੇ ਬਿਲਕੁਲ ਜਾਇਜ਼ ਮੁੱਲ।
ਇੱਕ ਮਿੰਟ ਬਾਈ। ਠੀਕ ਹੈ ਜੀ। ਹਾਂਜੀ, ਤੇ ਬੱਚਾ ਕੀ ਬਾਈ ਮਗਰ?
ਬੱਚਾ ਵੀਰ ਜੀ ਮਗਰ ਕੱਟੀ ਆ, ਕੱਟੀ ਆ ਗਈ ਵੀਰ ਜੀ ਮਗਰ। ਤੇ ਬਹੁਤ ਹੀ ਜ਼ਿਆਦਾ ਤੇ ਕੁਆਲਿਟੀ ਵਾਲੀ ਝੋਟੀ ਆ, ਸਾਫ ਸੁਥਰੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ।
ਤੇ ਮੁੱਲ ਵੀਰ ਝੋਟੀ ਦਾ ਭਾਵੇਂ ਕਰੀਏ ਜੋ ਮਰਜ਼ੀ, ਜਾਇਜ਼ ਜਿਹਾ ਮੁੱਲ ਕਰਾਂਗੇ ਲੈਣ ਦੇਣ ਵਾਲਾ, ਜਿੰਨੇ ਦੀ ਝੋਟੀ ਦੇ ਦੇਣੀ ਆ।
ਵੇਖੋ। ਹਾਂਜੀ ਬਾਈ ਜੀ। ਹਾਂਜੀ ਹਾਂਜੀ
ਮੁੱਲ ਵੀਰ ਸਮੇਂ ਦੇ ਹਿਸਾਬ ਨਾਲ ਹੱਥੋਂ ਸੁੱਟੀ ਝੋਟੀ ਹੈਗੀ 2 ਲੱਖ ਦੀ, ਪਰ ਬਿਲਕੁਲ ਜਾਇਜ਼ ਦੇਵਾਂਗੇ ਹਾਲ ਦੀ ਘੜੀ।
ਹਾਂਜੀ, ਦੱਸੋ ਬਾਈ ਜੀ।
ਝੋਟੀ ਦੇ ਦੇਣੀ ਵੀਰ, ਮੁੱਲ ਕਰਾਂ 1.5।
ਹਾਂਜੀ।
ਤੇ ਹਾਂ ਨਾ ਹੀ 1.45 ਦੀ ਝੋਟੀ ਦੇਣੀ ਹੈ।
1.45 ਦੀ ਯੈਸ ਨੋ ਬਾਈ ਕਹਿੰਦਾ ਝੋਟੀ ਦੇਣੀ ਆ। ਦੇਖੋ ਵੇਖੋ ਜੀ, ਮੇਰਾ ਬੱਚਾ ਕੀ ਆ?
ਮਗਰ ਕੱਟੀ।
ਕੱਟੀ ਆ ਗਈ ਜੀ। ਤੇ ਵੇਖੋ ਥਣ ਕੁਆਲਿਟੀ ਚੈੱਕ ਕਰੋ ਜੀ।
1.45 ਦਵਾਂਗੇ, ਪਰ ਵੀਰ ਝੋਟੀ ਜਿਹੜੀ ਨਾ ਅਸਲ ਚੀਜ਼ ਆ, 1.45 ਬੁੱਝ ਪਾ ਕੇ ਤੁਰ ਪਏ, ਭਾਵੇਂ ਹਰਿਆਣੇ ਨੂੰ ਤੁਰ ਪਾ, ਨਹੀਂ ਮਿਲਦੀ ਇਹੋ ਜਿਹੀ ਕੱਟੀ, ਅਸਲ ਚੀਜ਼।
ਠੀਕ ਆ ਬਾਈ। ਠੀਕ ਆ, ਵੇਖੋ ਝੋਟੀਆਂ, ਬੰਬ ਪੀਸ ਝੋਟੀਆਂ ਆਈਆਂ ਆ ਬਾਈ ਕੋਲ। ਤੇ ਵਧੀਆ ਥਣ ਜੋ ਲੱਗਾ ਨਾ ਝੋਟੀ ਨੂੰ, ਲੇਵਾ ਲੱਗਾ, ਕੁਆਲਿਟੀ ਲੱਗੀ ਆ। ਇੱਕ ਦੋ ਬਾਈ ਠੀਕ ਹੈ ਜੀ।
ਚਵਾ ਬੜਾ ਵੀਰ ਜੀ ਲੱਗਾ।
ਥਣ ਤੇ ਪੂਰਾ ਮੂਲੀਆਂ ਵਾਂਗੂ ਲੱਗਾ ਤੇ ਵਧੀਆ ਕੁਆਲਿਟੀ ਵਾਲਾ ਬੰਬ ਝੋਟੀ ਨੂੰ ਪੀਸ ਆ। ਵੇਖੋ ਜੀ, ਕਰੋ ਚੈੱਕ। ਠੀਕ ਆ ਵੀਰੇ, ਓਕੇ ਜੀ, ਵਧੀਆ ਰਿਕਾਰਡ ਵਾਲੀ ਝੋਟੀ ਆ। ਠੀਕ ਹੈ।
ਗਾੜੀ ਆ ਗਈ ਵੀਰ ਮਹੀਂ।
ਹਾਂਜੀ।
ਸੂਆ ਹੈਗਾ ਤੀਜਾ।
ਤੀਜਾ।
ਤੀਜਾ ਸੂਆ ਮਹੀਂ।
ਠੀਕ ਹੈ ਜੀ।
ਪਰ ਮਹੀਂ ਵੀਰ, ਜਿੰਨੇ ਦੀ ਮਹੀਂ ਸੱਜਰ ਦੇਣੀ ਨਾ, ਇੰਨੇ ਦੀ ਮੈਂ ਤੋਕੜੀ ਵਿਕੀ ਸੀ।
ਹਾਂਜੀ, ਠੀਕ ਹੈ ਜੀ। ਇੱਕ ਮਿੰਟ ਖਿਲਾਰ ਲਓ ਮਾੜੀ।
ਮਹੀਂ ਵੀਰ ਜੀ ਵੱਡੀ ਬਾਕੀ।
ਹਾਂਜੀ।
ਤੋਹਫਾ ਹੀ ਆ ਗਿਆ।
ਥੋੜਾ ਮੀਂਹ ਕਰਕੇ ਫੋਨ ਦੀ ਪ੍ਰੋਬਲਮ ਤੇ ਮੀਂਹ ਸਵੇਰ ਦਾ ਹਟ ਨਹੀਂ ਡਿਆ।
ਤੋਹਫਾ ਹੀ ਆ ਵੀਰ ਜੀ।
ਜਾਣ ਦੋ ਬਾਈ ਜੀ।
ਮਹੀਂ ਕੋ ਹੁਣ ਦੁੱਧ ਵੀਰ ਚਵਾਵਾਂ ਜਿਹੜਾ 16 ਕਿਲੋ ਹੋਊ।
ਠੀਕ ਹੈ ਜੀ। ਖਿਲਾਰ ਲਓ, ਖਿਲਾਰ ਲਓ।
ਕੰਡੇ ਵਾਲਾ।
ਖਿਲਾਰ ਲਓ ਵੀਰ ਜੀ।
ਕੰਡੇ ਵਾਲਾ ਦੁੱਧ ਵੀਰ 16 ਕਿਲੋ ਚਵਾ ਕੇ, ਭਾਵੇਂ ਜਿਹੜਾ ਮਰਜ਼ੀ ਕੰਡਾ ਆਪਣਾ ਲੈ ਆਵੇ।
ਲਓ ਜੀ,
ਠੰਡੀ ਬੜੀ।
ਆ ਵੀਰ ਜਮਾਂਦਰੂ ਹੀ ਛੋਟੀ ਹੁੰਦੀ, ਕੱਟੀ ਬਹਿ ਗਈ ਸੀ ਧੂਏ ਤੇ, ਕੋਈ ਫਲੈਰੀ ਵਾਲਾ ਚੱਕਰ ਨਹੀਂ।
ਠੀਕ ਹੈ ਵੀਰ।
ਠੰਡੀ ਬੜੀ।
ਚਟਾਕ ਜਮਾਂਦਰੂ ਹੀ।
ਰਾਜ ਜਮਾਂਦਰੂ ਪੈ ਗਏ ਨੇ, ਸਾਰੇ ਸਰੀਰ 'ਚ ਹੋਣੀ ਹੈ, ਲੇਵੇ ਤੇ ਵੀ ਹੋਣੀ ਹਨਾ। ਲੇਵਾ ਬਿਲਕੁਲ ਸਾਫ਼ ਹੈ, ਵੇਖੋ ਚੈੱਕ ਕਰੋ।
ਪਰ ਵੀਰ ਮਹੀਂ ਅਸਲ ਚੀਜ਼ ਹੈ, ਜਿੰਨੇ ਦੀ ਮਹੀਂ ਦੇ ਦੇਣੀ ਹੈ, ਇਹ ਤੋਂ ਮਹਿੰਗੀ ਮਹੀਂ ਬੰਦਿਆਂ ਨੂੰ ਚਲੋ ਮਜਬੂਰੀ ਮੈਂ ਦੇਤੀ, ਇੰਨੇ ਦੀ ਮੈਂ ਬੰਦਿਆਂ ਤੋਕੜੀ ਲਈ।
ਵੇਖੋ ਲੇਵਾ, ਲੇਵੇ ਵਾਲੀ ਤੇ ਗਾਗੜੀ ਮੁੱਧੀ ਮਾਰੀ ਆ।
ਸੇਵਾ ਨਹੀਂ ਹੋਈ।
ਕੱਦ ਵੇਖ ਵੀਰ ਮੈਂਹ ਦਾ ਕੀ ਆ।
ਸਹੀ ਗੱਲ ਬਾਈ, ਸਹੀ ਗੱਲ।
ਪਾਕਿਸਤਾਨ ਵਾਲੀ ਚੀਜ਼ ਆ।
ਪਾਕਿਸਤਾਨ ਦੀ ਚੀਜ਼। ਦੇਖੋ ਸਿੰਗਲ ਹੱਡੀ ਦਾ ਕੱਦ ਕਾਠ ਹੀ ਬਹੁਤ ਕਰਮ ਵਾਲੀ ਦਾ ਵੱਡਾ ਆ, ਤਾਂ ਵਧੀਆ ਜਵਾਨ ਝੋਟੀ ਆ।
ਉਹਨਾਂ ਕੋਲ ਵੀਰ, ਵੀਰਾਂ ਕੋਲ ਸਾਰੀ ਮਹੀਂ 2.5-2.5, 3-3 ਲੱਖ ਤੋਂ ਬਾਹਰ ਮਹੀਂ ਹੈ, ਜਿਨ੍ਹਾਂ ਦੇ ਘਰੋਂ ਮੈਂ ਆਈ।
ਠੀਕ ਆ ਵੀਰ। ਤੇ ਮਗਰ ਬੱਚਾ ਕੀ ਬਾਈ?
ਜਿਹਨੂੰ ਕਹਿੰਦੇ ਮਗਰ ਕੱਟੀ।
ਕੱਟੀ ਮਗਰ ਆ ਗਈ ਇਹਦੇ ਵੀ।
ਕੱਟੀ ਅੱਜ 10 ਤੋਂ 12 ਦਿਨ ਦੇ ਵਿੱਚ ਸਾਰੀ ਸੂਈ ਆ।
ਹਾਂਜੀ।
ਪਰ ਜਿਹੜਾ ਕੰਡੇ ਵਾਲਾ ਦੁੱਧ 16 ਕਿਲੋ ਹੋਊਗਾ, ਹਵਾ ਵਾਲਾ ਨਹੀਂ।
ਹਾਂਜੀ।
ਜਿਹੜਾ ਮਰਜ਼ੀ ਚਵਾ ਕੇ ਲੈ ਜੇ।
ਠੀਕ ਹੈ ਜੀ। ਦੱਸੋ ਬਾਈ ਜੀ, ਕੀ ਪ੍ਰਾਈਸ ਇਹਦਾ?
ਮਹੀਂ ਵੀਰ ਬਿਲਕੁਲ ਜਾਇਜ਼, ਜਿੰਨੇ ਦੀ ਮਹੀਂ ਦੇ ਦੇਣੀ ਆ।
ਹਾਂਜੀ।
ਮੁੱਲ ਵੀਰ ਮਹੀਂ ਹੁਣ ਸਮੇਂ ਦੇ ਹਿਸਾਬ ਨਾਲ ਅਜੇ ਵੀ 1.5 ਦੀ, ਪਰ ਨਹੀਂ, ਇਹ ਜੈਸ ਨੋ 1.40।
ਹਾਂਜੀ। 1.40 ਦੀ?
1.35 ਦੀ ਦੇ ਦਾਂਗੇ।
1.35।
1.35 ਦੀ। ਲਓ ਜੀ, ਭਾਈ ਕਹਿੰਦਾ 1.35 ਹਾਂ ਨਾ ਝੋਟੀ ਦੇ ਦਾਂਗੇ। ਵਧੀਆ ਕੁਆਲਿਟੀ ਵਾਲੀ ਆ, ਵੇਖੋ ਜੀ।
ਬੰਦਾ ਚੰਗੀ ਸਾਂਭ ਦੇ ਨਾ, 1.35, 40 ਦੀ ਬੰਦਾ ਮਹੀਂ ਤੋਕੜੀ ਜਾਂਦੀ ਆ।
ਪਟਾਂ ਚੱਡਾ ਬਾਹਰ ਆਉਣ ਡਿਆ।
ਸਹੀ ਗੱਲ ਹੈ, ਜੇ ਕਰਮ ਵਾਲੀ ਸੇਵਾ ਹੋਵੇ ਨਾ, ਰੱਜ ਕੇ ਰੱਜ ਕੇ ਰਜਮਾ ਵੰਡ ਖਾਵੇ, 7-7 ਕਿਲੋ ਵੰਡ ਖਾਵੇ ਇੱਕ ਟਾਈਮ ਦਾ।
ਤੇ ਕੱਟੀ ਆ ਜੀ,
2-2.5 ਕਿਲੋ ਵੀਰ ਮੈਂ ਦੀ ਗਾੜੀ ਆ।
ਆ ਕੱਟੀ
ਆ ਜੀ ਕੱਟੀ ਵੇਖ ਲਓ।
ਤੇ ਜਿਹੜੀ ਮੈਨੂੰ ਚੋਣ ਲੱਗੀ ਨਾ ਕਿਤੇ, ਜਿਹਦਾ ਬੰਬੀ ਛੱਡ ਦੇਣੀ ਨਾ ਉਹ ਗੱਲ।
ਹਾਂਜੀ,
20 ਕਿਲੋ ਵਾਲੀ ਮਹੀਂ ਆ,
ਵੀ ਉਹ ਗੱਲ ਠੀਕ ਹੈ ਭਾਈ,
ਪੂਰੀ ਵੀ ਇਹਨੂੰ ਕਹਿੰਦੇ ਅਸਲ 20 ਕਿਲੋ ਵਾਲੀ ਮਹੀਂ।
ਠੀਕ ਹੈ।
ਕਹਿਣ ਨੂੰ ਜੋ ਮਰਜ਼ੀ ਕਹੀ ਹੋ।
ਸੇਵਾ ਰੋਟੀ ਥੋੜੀ ਜੀ ਹੋਰ ਸੇਵਾ ਹੋਏ ਕਰਮ ਵਾਲੀ ਦੀ, ਨੇਰੀਆਂ ਬੰਦ ਹੋ ਗਈ।
ਜਿੱਥੇ ਜੁਗਾੜ ਲੈ ਜੇ ਮਹੀਂ।
ਬਿਲਕੁਲ ਸਹੀ ਗੱਲ ਆ। ਬਾਂਬੀ ਪੀਸ ਆ, ਵੱਡੀਆਂ ਝੋਟੀਆਂ ਬਾਈ ਕੋ ਹੋਈਆਂ ਘੈਂਟ। ਤੇ ਕਰੋ ਬਾਈ ਅਗਲੀ ਦੀ ਗੱਲ, ਕਰਮ ਵਾਲੀ ਨੂੰ ਜਾਣ ਦੋ, ਐਂ ਪਰਾਂ ਕਰ ਦੋ।
ਗਾੜੀ ਐਵੇਂ ਟੌਪ ਨਗੀਨਾ, ਜਿਹਦਾ ਨਗ ਨਹੀਂ ਹੁੰਦਾ ਵੀਰ ਮੁੰਦਰੀ 'ਚ ਪਾਉਣ ਵਾਲਾ, ਉਹ ਚੀਜ਼ ਆ ਕੱਟੀ ਆ।
ਲਓ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਖੋਲੋ ਬਾਈ ਨੂੰ। ਵੇਖੋ ਜੀ ਲੇਵੇ ਦੀਆਂ ਤੇ ਅੱਜ ਥਣਾਂ ਦੀਆਂ ਝੋਟੀਆਂ ਜਿਹਨੂੰ ਕਹਿੰਦੇ ਆ, ਦੁੱਖ ਹੀ ਟੁੱਟ ਗਏ ਆ ਪਿਛਲੇ ਅਗਲੇ।
ਥੱਲਿਓਂ ਲੈ ਕੇ ਤੇ ਉੱਤੋਂ ਤੱਕ ਵੀਰ ਮੈਂ ਨਾ ਵੀ ਵੀਰ ਸਫਾਈਆਂ ਪੂਰੀਆਂ
ਅੱਜ ਸਭ ਝੋਟੀਆਂ,
ਮਹੀਂ ਵੀਰ ਜੀ ਉਹ ਲਈ ਜਿਹੜੀ ਥਣ ਜਿਹੜੀ ਪਾਸ ਆ,
6 ਝੋਟੀਆਂ ਸੀ ਆਪਣੇ ਕੋਲ ਤੇ 2 ਵਜੇ ਤੇ ਲੈ ਗਏ ਬਾਈ।
ਚੰਗੀ ਵੀਰ, ਦੂਰ ਜਾਣੀਆਂ ਵੀਰ ਜੀ, ਉਹ ਤਾਂ ਭੇਜਤੀਆਂ ਹੁਣੇ ਜੇ ਲਾਤੀਆਂ ਮਨੇਰ ਦੀਆਂ।
ਠੀਕ ਹੈ ਜੀ, ਓਕੇ ਜੀ,
ਹੁਣ ਵੀਰ ਝੋਟੀ ਕੋ ਦੁੱਧ ਜਿਹੜਾ ਚਵਾਵਾ ਹੋਊਗਾ 14 ਕਿਲੋ ਦੁੱਧ ਆ ਕੱਟੀ ਕੋ।
ਠੀਕ ਹੈ। ਲੈ ਜੀ ਲੈ, ਟਿਕਟ ਬਣਾ ਕੇ
ਸੂਆ ਦੂਜਾ ਜੇ, ਸੂਆ ਦੂਜਾ, ਪਰ ਮੂੰਹੋਂ ਛਿੱਗੀ, ਸਿੰਗ ਵੇਖ ਵੀਰ ਕੀ ਲੱਗਾ ਤੇ ਬੂਥੀ ਵੇਖ ਕੀ ਕੱਟੀ ਦੀ।
ਦੇਖੋ, ਸਿੰਗੀਆਂ ਲੱਗੀਆਂ, ਟੈਗ ਟੂਕ ਪਏ ਆ, ਦੂਰੋਂ ਪਛਾਣੀਆਂ ਜਾਂਦੀਆਂ ਚੀਜ਼ਾਂ ਦੇ। ਬਹੁਤ ਸਾਫ ਕੁਆਲਿਟੀ ਨੇ ਝੋਟੀਆਂ, ਵਧੀਆ ਦੇ ਜੀ। ਤੇ ਚਵਾਈ ਵੀਰ ਪੋਲੀ ਇਹਦੀ।
ਪਰ ਵੀਰ ਜਿਹੜਾ ਇਹਨੂੰ ਮੈਂ ਨਾ ਵੀਰ ਚਵਾਈ ਦੇ ਨਾਲ ਹੱਥ ਰੱਖਣ ਦਊਗੀ ਨਹੀਂ, ਚਵਾਈ ਦੀ ਗਲਤ ਮਹੀਂ ਨਹੀਂ ਲਿਆਉਣੀ।
ਠੀਕ ਹੈ ਜੀ। ਬਾਕੀ ਦਾਣਾ ਪਾਣੀ ਚੰਗਾ, ਤੇਲ ਤੇਲ ਦਿੱਤਾ ਜਾਵੇ ਨਾ, ਹੋਰ ਘੈਂਟ ਹੋ ਜਾਂਦੀਆਂ।
ਪਰ ਵੀਰ ਜੋ ਜਾਨਵਰ ਆ ਨਾ ਇਹ ਉਹੋ ਜੀ ਨਹੀਂ ਆ, ਸਿਰਾ ਆ ਕੇ ਜਿੱਥੇ ਮਰਜ਼ੀ ਬਹਿ ਜਾਓ,
ਕਰ ਦੋ ਮੜੀ ਗਾਂਹ ਕਰ। ਵੇਖੋ ਜੀ, ਆਹ ਚੀਜ਼ਾਂ ਹੁੰਦੀਆਂ ਸੀਲਾਂ, ਵੇਖੋ ਜੀ।
ਜਿਸ ਤਰ੍ਹਾਂ ਮਰਜ਼ੀ ਬੈਠਾ ਰਹਿ ਕੱਟੀ ਦੇ ਥੱਲੇ ਹਿੱਲਣ ਵਾਲੀ ਨਹੀਂ।
ਠੰਡੀ ਬੜੀ।
ਠੀਕ ਹੈ ਜੀ, ਠੀਕ ਹੈ। ਦੱਸ ਬਾਈ ਕੀ ਪ੍ਰਾਈਸ ਇਹਦਾ?
ਬਿਲਕੁਲ ਜਾਇਜ਼ ਵੀਰ ਮੁੱਲ ਕਰਾਂ ਝੋਟੀ ਦਾ ਜੋ ਮਰਜ਼ੀ, 1.10 ਦੀ ਹਾਂ ਨਾ ਕੱਟੀ ਦੇ ਦਾਂਗੇ, 1,10,000 ਦੀ ਦੇ,
ਹਾਂਜੀ, 1,10,000 ਦੀ,
ਇੱਕ ਪੰਜ ਦੀ ਦੇ ਦਾਂਗੇ,
1.5 ਦੀ ਐਂਡ ਦੇ ਦਾਂਗੇ,
ਇੱਕ ਪੰਜ ਦੀ ਐਂਡ ਦੀ।
ਇੱਕ ਪੰਜ ਦੀ।
ਲਓ ਜੀ, ਇੱਕ ਪੰਜ ਦੀ ਝੋਟੀ ਐਂਡ।
1.5 ਦੀ ਐਂਡ ਦੇ ਦਾਂਗੇ ਕੱਟੀ।
ਪਰ ਤੋਹਫਾ ਹੀ ਹੈ ਵੀਰ ਜੀ,
ਪਰ ਕਰੋ ਚੈੱਕ, ਚੈੱਕ ਕਰੋ,
ਪਰ ਇਹੋ ਜਿਹੀ ਵੀਰੇ 1.5 ਦੀ ਤੋਕੜ ਵੇਚਦੀ ਦੀ ਕੱਟੀ ਜਿੱਡੀ ਸਿਰਾ ਏ।
ਦੇਖੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਠੰਡੀ ਬੜੀ।
ਤੇ ਕਹਿੰਦੇ ਦੱਸੋ ਭਾਈ ਕੀ ਬਚਾ?
ਪਰ ਸਫਾਈਆਂ ਮਗਰ ਕਟਾ ਏ,
ਪਰ ਕਟਾ ਜੀ।
ਕਟਾ ਆ ਗਿਆ ਉਹਨਾਂ ਦੋਵਾਂ ਮੈਂ ਕਟੀਆਂ।
ਮਗਰ ਕਟਾ, ਪੁੱਠੇ ਦੀ ਸਾਫ ਸੁਥਰੀ ਝੋਟੀ ਆ, ਦੁੱਧ ਵਾਲੀ ਸਿਰਾ ਝੋਟੀ ਸਾਰੀ।
ਠੀਕ ਹੈ ਜੀ, ਠੀਕ ਹੈ ਵੀਰ, ਓਕੇ ਜੀ।
ਗਾੜੀ ਵੀਰ ਮਈ ਆ ਟਾਈਮ ਲੈਂਦੀ ਮਹੀਨਾ ਇੱਕ।
ਇਹ ਵੇਖੋ ਪੂਰੀ ਸਾਫ, ਇੱਕ ਮਿੰਟ ਬਾਈ, ਇਹ ਲਓ ਜੀ, ਚੈੱਕ ਕਰ ਲਓ ਆਲੇ ਦੁਆਲੇ, ਪੂਰੀ ਚੈੱਕ ਆਲੇ ਦੁਆਲੇ ਕਰਾ ਦਿੰਨੇ ਆ ਵੀ ਜ਼ਰੂਰੀ ਆ, ਭਰਾ ਆਨਲਾਈਨ ਮਾਲ ਖਰੀਦਦੇ, ਥਣ ਥੁਣ ਦਿਖਾਉਣੀ ਜ਼ਰੂਰੀ ਹੈ।
ਆ ਨਸਲ ਆ ਵੀਰ ਝੋਟੀ ਦੇ ਪੂਰੀ ਬੂਥੀ ਬੱਤੀ ਪੂਰੀ ਲੱਗੀ,
ਇਹ ਡੰਗਰ ਵਧੀਆ ਵਿਖਾਉਣਾ ਚਾਹੀਦਾ ਜਿਹੜਾ ਤੁਸੀਂ ਵੀਰ ਭਰਾ ਨੇ ਵੀਡੀਓ ਵੇਖਣੀ ਚੰਗੀ ਤਰ੍ਹਾਂ ਵੇਖਦਾ।
ਨਹੀਂ ਪਿੱਛੋਂ ਅੱਗੇ ਕੋਈ ਝੂਮ ਝਾਮ ਲੱਗ ਚੱਕਰ ਨਹੀਂ ਹੈਗਾ, ਪਿੱਛੋਂ ਅੱਗੇ ਝੋਟੀਆਂ ਵਿਖਾਓ ਸਾਰੀਆਂ ਇਹ ਲੱਗ ਜੜ ਤੱਕ ਕੁਆਲਿਟੀ, ਪੂਰਾ ਕੈਮਰਾ ਮਾਰੋ।
ਦੁੱਧ ਵਾਲੀਆਂ ਝੋਟੀਆਂ ਵੀਰ। ਗਾੜੀ ਵੀਰ ਮਈ ਆ ਗਈ, ਮਹੀਨਾ ਇੱਕ ਮਈ ਕੱਚੀ ਆ, ਇੱਕ ਮਹੀਨਾ ਮਈ ਕੱਚੀ ਆ ਤੇ ਆਪਣੇ ਕੋਲੋਂ ਮਈ ਗਈ ਆ।
ਦੱਸੋ ਬਾਈ ਜੀ। ਇੱਕ ਮਹੀਨਾ। ਠੀਕ ਹੈ ਜੀ, ਠੀਕ ਹੈ।
ਮਈ ਜਿਹੜਾ ਮਰਜੀ ਲਿਖ ਕੇ ਲੈ ਜਾ, ਦੁੱਧ ਮਈ 18 ਕਿਲੋ ਕੱਢਦੀ, ਪਰ ਮੈਂ ਦਾ ਪੁੱਠਾ ਪੱਠਾ ਵੇਖ ਕਿੱਡੀ ਆ।
ਉਹ ਫੜੋ ਛੋਟਾ ਹੀ ਫੜੋ ਮਰਜੀ।
ਲੱਕੀ ਝੋਟੀ ਆ ਗਈ, ਲੱਕੀ।
ਲੱਕੀ ਮਈ ਆ ਗਈ ਬਾਈ ਕੋਲ ਤੇ ਦੁੱਧ 18 19 20 ਕਿਲੋ ਵਾਲੀ।
ਜਿੰਨੇ ਦੀ ਮਈ ਦੇ ਦੇਣੀ ਨਾ ਉਹ ਤੋਂ ਵੱਧ ਮਈ ਵਜਨ ਜੀ ਆ।
ਹਾਂ, ਤੋਰ ਦੋ ਬਾਈ, ਤੋਰ ਦੋ, ਥੋੜਾ ਛਿੱਟਾਂ ਕਰਦੇ ਆ।
ਮਹੀਨਾ ਇੱਕ ਲੈ ਜੇ, ਇੱਕ ਮਹੀਨਾ ਖੜਦੀ ਜੇ, ਪਰ ਮਈ ਵੀਰ ਹਿਸਾਬ ਜਿਹੜਾ ਮਈ ਆ ਮੁੱਲ ਲਾ ਕੇ ਮਈ ਲਿਆਵਾਂਗੇ, ਪਰ ਮਈ ਕੋ ਵੀਰ ਰੇਤ ਪਾਉਣੀ ਪੈਂਦੀ, ਇੰਨੀ ਮਈ ਬਣਦੀ।
ਇੱਕ ਮਹੀਨਾ ਖੜਦੀ। ਹਾਂ, ਜੇ ਕਿ ਵੀ ਉਹਦੇ ਸਾਹਮਣੇ ਖੜਨੀ ਆ, ਅਸੀਂ ਆਪ ਮੁੱਲ ਲਾ ਕੇ ਲਿਆਵਾਂਗੇ ਹਨਾ। ਇੰਨੀ ਕਰਮ ਵਾਲੀ ਬਾਂਦੀ, ਨਾੜਾਂ ਨੂੜਾਂ ਖੋਨੇ ਕਰਮ ਵਾਲੀ ਦੀਆਂ।
ਲੋਹੀ ਮੈਂ
ਰਾਜੀ ਗੁੰਦੀ ਮੈਂਹ ਆ।
ਮਹੀਂ ਦੇ ਵੀਰ ਸ਼ਕਲ ਤੇ ਨਾ ਜਾਵੇ, ਪਰ ਅਸਲ ਚੀਜ਼ ਆ ਜਿਹਨੂੰ ਕਹਿੰਦੇ ਆ, ਮਹੀਂ ਥੱਲੇ ਪੰਡਾਂ ਲਾ ਦੂਗੀ ਜਿੱਦਾਂ ਮਹੀਂ ਸੂਊਗੀ।
ਠੀਕ ਆ ਬਾਈ।
ਐਦਾਂ ਦੀ ਮਹੀਂ।
ਤੇ ਜਿਹੜੇ ਕੋਈ ਭਰਾ ਨੇ ਇਹਦੀ ਵੀਡੀਓ ਮੰਗਾਉਣੀ ਆ, ਉਹ
ਤੈਨੂੰ ਪਤਾ ਵੀਰ ਕੱਚਾ ਡੰਗਰ ਅਸੀਂ ਲੈਂਦੇ ਨਹੀਂ ਆ, ਜਿਹਨੇ ਮਹੀਂ ਅਸਲੀ ਉਹ ਹੀ ਲਿਆਣੀ ਜਿਹੜੀ ਆਪਣੇ ਘਰੋਂ ਵੇਖ ਕੇ ਕਹੂਗੀ।
ਹਾਂਜੀ, ਸਹੀ ਗੱਲ ਬਾਈ ਬਿਲਕੁਲ।
ਤੋਕੜ ਗੱਭਣ ਮਹੀਂ ਉਹ ਆਊਗੀ ਜਿਹੜੀ ਸਾਡੇ ਕੋਲ ਸੱਜਰ ਜਾਊਗੀ।
ਠੀਕ ਆ ਵੀਰ। ਤੇ ਬਾਈ ਇਹ ਵੀਡੀਓ ਹੈਗੀ ਆ ਸੂਈ ਦੀ। ਲੈ ਜਾਓ ਵੀਰ ਜੀ, ਲੈ ਜਾਓ।
ਵਿਖਾ ਦਾਂਗੇ ਵੀਰ ਜੀ, ਪਰ ਮਹੀਂ ਦਾ ਜੋ ਜੰਪ ਵਾਲਿਆ ਨਾ,
ਵੇਖੋ ਲੰਬਾਈ ਵੇਖੋ ਮੈਂਹ ਦੀ ਕਿੰਨੀ ਆ, ਬਹੁਤ ਕਰਮਾਂ ਵਾਲੀ ਠੰਡੀ ਸੀਲ ਮੈਂਹ ਤੇ ਲੇਵੇ ਵਾਲੀਆਂ ਥੱਲੇ ਤੁਹਾਨੂੰ ਢਿੱਲਾਂ ਸਮਝ ਲੱਗ ਜਾਣੀ ਇੰਨੀਆਂ ਵੀ ਲੇਵੇ ਦੇ ਖਿਲਾਰੇ ਪਾਉਂਦੀ।
ਨਸਲ ਵਾਲਾ ਡੰਗਰ ਵੀਰ ਜਿਹੜਾ ਨਾ ਉਹ ਨਹੀਂ ਲੱਭਦਾ, ਘੱਟ ਲੱਭਦਾ।
ਬਿਲਕੁਲ ਬਹੁਤ ਘੱਟ ਹੁੰਦੇ ਆ ਹਨਾ।
ਇਹ ਗੱਲ ਆ ਹੁਣ 80 85 ਹਜ਼ਾਰ ਦੀ ਮਹੀਂ ਵੀ ਸੱਜਰ ਵੀ ਆਉਂਦੀ ਆ, 90 ਦੀ ਸੱਜਰ ਮਹੀਂ ਵੀ ਆਉਂਦੀ, ਪਰ ਜਿਹੜੀ ਨਸਲੀ ਮਹੀਂ ਆ ਨਾ ਉਹ ਮਹੀਨਾ ਸਾਂਭ ਹੀ ਲਊ, ਇਹ ਗਾਂ ਮਹੀਂ ਡਬਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਡਬਲ ਮੈਂਹ ਆ, ਪਰ ਜਦੋਂ ਚੱਡਾ ਪਾਉਂਦੀ ਨਾ, ਜਿੱਦਾਂ ਕਿ ਬੂਰੀ ਮੱਝ ਵੇਚੀ ਨਾ, ਬੂਰੀ ਨੀਲੀ ਦੀ ਵੇਚੀ ਸੀ, ਉਹਦੇ ਕੋਲ ਲੇਵਾ ਖਿਲਾਰਦੀ ਏ।
ਮੈਂ ਨਾ ਵੀ ਮਹੀਂ ਉਹ ਚੀਜ਼ ਬਣਨੀ ਆ।
ਵਾਲ ਵੇਖੋ ਛਿਲਕੀ।
ਤਰੀਕੀ ਵਾਲ
ਛਿਲਕੀ ਵਾਲ ਆ।
ਛਿਲਕੀ ਜਿੱਦਾਂ ਸਟੇਟ ਨਹੀਂ ਕਰਾਏ ਹੁੰਦੇ ਉਹ
ਇਹ ਮਹੀਂ ਦੀ ਵੀਰ ਐਵੇਂ ਨੀ ਸਿਫਤ ਕਰਨ
ਠੀਕ ਆ,
ਚੀਜ਼।
ਦੇ, ਮਹੀਂ ਆਪ ਕੋਈ ਦੱਸੂਗਾ ਵੀ ਠੀਕ ਤੇਰੇ ਕੋਲ ਮਹੀਂ ਖੜੀ ਹੈ।
ਠੀਕ ਆ, ਠੀਕ ਆ।
ਦੁੱਧ ਵਾਲੀ ਵੀ
ਤੇ ਹੁਣ ਮਹੀਂ ਬਿਲਕੁਲ ਫਿਕਸ ਪ੍ਰਾਈਜ਼ ਜੇ ਤੇ ਵੇਗੀ ਐਂਡ ਮਹੀਂ 80,000 ਦੀ ਹੁਣ ਦੇ ਦਾਂਗੇ, ਨਹੀਂ ਤੇ ਨਹੀਂ ਤੇ ਮਹੀਂ ਤਿਆਰ ਕਰਕੇ ਫਿਰ ਵੇਚਾਂਗੇ।
ਦੱਸੋ ਬਾਈ ਜੀ। ਹਾਂਜੀ। 80,000 ਦੀ।
ਬਿਲਕੁਲ ਜਾਇਜ਼,
ਫਿਰ ਤਾਂ ਡੇਢ ਡੇਢ ਕਰੂਗੀ।
ਇੱਕ ਮਹੀਨਾ ਖੜਦੀ ਮਹੀਂ, ਓਨੇ ਚਿਰ ਨੂੰ ਬਾਜ਼ਾਰ ਵੀ
ਡੇਢ ਡੇਢ ਕਰੂ
ਫਿਰ ਡੇਢ ਡੇਢ ਹੋਏ ਨਹੀਂ ਬਾਈ, ਡੇਢ ਡੇਢ।
ਤੁਰ ਪੈਣਾ ਜੇ ਤੇ ਓਨੇ ਚਿਰ ਨੂੰ ਬਾਜ਼ਾਰ ਵੀ ਤੁਰ ਪੈਣਾ ਤੇ ਕਿੱਲਾ ਝੋਨੇ ਦਾ ਪੱਕਣਾ ਜਿਹਨੇ ਲੱਲੀ।
ਕਿੱਲਾ ਝੋਨੇ ਦਾ ਖੜਿਆ ਆ।
ਹਾਂ।
ਹਾਂ, ਉਹ ਮੀਂਹ ਆ ਗਿਆ ਤੇ ਕੋਈ ਆਸ ਨਹੀਂ ਇਹਦੀ, ਆਸ ਜੇ ਪੱਕੀ
11 ਕੀ ਦੂਜੀ 15 16। ਇਹਦੀ ਆਸ ਪੱਕੀ ਕਰਮ ਵਾਲੀ ਦੀ। ਸੇਵਾ ਵੀ ਨਾ ਕਰ ਦੋ, ਚੋਖਰ ਤੇਲ ਹੀ ਚਾੜ ਦੋ ਬਸ, ਬੜਾ ਆ। ਗਰਮੀ ਆ।
ਜਿਹੜੀ ਗੱਲ ਹੈ, ਅਸਲ ਮਹੀਂ ਜੇ ਦੁੱਧ ਵਾਲੀ।
10 ਕਿਲੋ ਤੇਲ ਪੀ ਜੇ ਦੋ ਇੱਕ ਮਹੀਨੇ ਵਿੱਚ।
ਮੈਂ ਨਾ ਵੀ ਵੀਰ ਡੱਕੇ ਡਾ ਦੂਗੀ ਕਿ ਫੜ ਕੇ ਕਰ
ਵੀ ਦੁੱਧ ਦੱਸ ਦੋ ਵੀ ਹੈਗੀ
ਜਿਹੜੇ ਵੀਰ ਨੇ ਦੋ ਰੱਖਣੇ ਆ ਇੱਕੋ ਰੱਖ ਦੇ।
ਇਦਾਂ ਦੀ ਮਹੀਂ, ਐਡੀ ਸਾਹ ਮਹੀਂ।
ਏਡੀ ਸਾਨ ਮੈਂ ਆ। ਵੇਖੋ ਜੀ, ਅੱਜ ਬਾਈ ਕੋ ਟੌਪ ਦੇ ਨਗੀਨੇ ਪਹੁੰਚੇ ਆ ਤੇ ਟਾਈਮ ਨਾਲ ਪਹੁੰਚੋ ਮੇਰੇ ਭਰਾ, ਤੇ ਕਰੋ ਲਾਈਕ ਕਮੈਂਟ ਸ਼ੇਅਰ ਤੇ ਵਧੀਆ ਝੋਟੀਆਂ ਹੁਣ ਆਏ ਕਰਨਗੀਆਂ। ਵਧੀਆ ਪਸ਼ੂ ਬਾਈ ਕੋਲ ਕੁਆਲਿਟੀ ਵਾਲੇ ਤੇ ਬਹੁਤ ਸ਼ਾਨਦਾਰ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ।
ਤੇ ਕਮੈਂਟ ਸ਼ੇਅਰ। ਆਇਓ ਵਿਖਾ ਦਈਏ ਮਾੜਾ ਜਿਹਾ ਫਿਰ ਤੁਹਾਨੂੰ। ਵੇਖੋ ਜੀ, ਲੈਂਟਰ ਬਾਈ ਦਾ ਵਿਖਾ ਦਈਏ।
ਟਾਈਮ ਲੱਗ ਗਿਆ ਵੀਰ ਜੀ ਵਾਹਵਾ, 2-3 ਮਹੀਨੇ ਲੱਗ ਗਏ ਆ।
ਟਾਈਮ ਬੜਾ ਲੱਗ ਗਏ 5 ਮਹੀਨੇ। ਵੇਖ ਲਓ ਜੀ।
ਲੈਂਟਰ ਬਾਈ ਬਹੁਤ ਵੱਡਾ, ਟਾਈਮ ਚਲੋ ਲੱਗ ਗਏ 3-4 ਮਹੀਨੇ, ਪਰ ਚੀਜ਼ ਵਧੀਆ ਬਣੂਗੀ।
ਹਾਂਜੀ, ਠੀਕ ਹੈ ਬਾਈ ਜੀ। ਮਹਾਰਾਜ ਵਾਹਿਗੁਰੂ ਕਰਨ, ਵਾਹਿਗੁਰੂ ਕਰਨ ਵਾਲਾ।
ਪਰ ਵੀਰ ਲਾਗੇ ਆ ਜਿਹੜਾ ਵੀਰ ਸ਼ਟਰਿੰਗ ਵਾਲੇ ਨਾ ਵੀਰ ਆਪਣੇ ਲਾਗੇ ਦੇ ਆ, ਪਰ ਏਡੀ ਕੋਈ ਅਮਨ ਸ਼ਟਰਿੰਗ ਵੀ ਨਹੀਂ ਲਾਉਂਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਜੇ ਅਗਰ ਸ਼ਟਰਿੰਗ ਲਵਾਉਣੀ ਹੋਊਗੀ ਵੱਡੀ ਤੇ ਦੱਸ ਦਿਓ, ਬਾਈ ਦਾ ਹੈਗਾ ਨੰਬਰ। ਪੂਰੀ ਕਵਰ ਕਰਾਵਾਂਗੇ ਫਿਰ ਹੌਲੀ ਹੌਲੀ।
ਖੁਰਲੀਆਂ ਬਾਈ ਵਿੱਚ ਘਰ ਬਣਾਓਗੇ ਫਿਰ?
ਨਹੀਂ ਨਹੀਂ ਵੀਰ ਜੀ,
ਖੁਰਲੀਆਂ ਸਾਈਡਾਂ ਤੇ ਬਣਾਓਗੇ।
ਸਾਈਡਾਂ ਤੇ।
ਨਕਸ਼ਾ ਬਣ ਕੇ ਆਇਆ ਵਧੀਆ।
ਨਕਸ਼ਾ, ਨਕਸ਼ੇ ਦੇ ਹਿਸਾਬ ਨਾਲ।
ਨਕਸ਼ਾ ਵਧੀਆ ਬਣ ਕੇ ਆਇਆ ਆ।
ਠੀਕ ਹੈ।
ਤਿਆਰ ਕਰਾਂਗੇ ਪੂਰੇ ਟੌਪ ਦਾ।
ਆਪਣੇ ਦੋ ਭਰਾ ਆ, ਉਹਨਾਂ ਨੇ ਨਕਸ਼ਾ ਘੱਲਿਆ।
ਪੂਰਾ ਵੀਰ ਜੀ ਟੌਪ ਦਾ ਤਿਆਰ ਹੋਊਗਾ ਸਾਰਾ ਹੀ।
ਇੱਧਰ ਕੀ ਸਿਸਟਮ ਹੈ?
ਇਹ ਤੂੜੀ ਵਾਲਾ ਜੁਗਾੜ ਹੈ ਵੀਰ ਜੀ।
ਇਹ ਤੂੜੀ ਵਾਸਤੇ ਹੈ?
ਤਾੜੀ ਮਾਰਿਆ ਬਲਬ ਜਗਣਗੇ ਕਿ ਵੀਰ।
ਤਾੜੀ ਮਾਰਿਆ?
ਤਾੜੀ ਮਾਰਿਆ ਬਲਬ ਜਗਣਗੇ।
ਇਹ ਡੂੰਘਾ ਵਾ ਭਾਈ।
ਇਹ ਨੀਵਾਂ ਨਾ ਤੂੜੀ ਪਾਉਣੀ ਫਿਰ।
ਠੀਕ ਹੈ ਜੀ।
ਸਾਰਾ ਜੁਗਾੜ ਹੋਊਗਾ ਵੀਰ, ਲਿਫਟ ਲਾਉਣੀ, ਮਈਆਂ ਉੱਤੇ ਬੰਨਣੀਆਂ।
ਉੱਤੇ ਵੀ?
ਉੱਤੇ ਬੰਨਣੀਆਂ।
ਵੇਖੋ ਜੀ, ਲੰਬਾਈ ਤਾਂ ਬੜੀ ਹੈ ਨਾ।
ਹਾਂਜੀ।
ਲੰਬਾਈ ਤਾਂ ਬਹੁਤ ਜ਼ਿਆਦੀ ਹੈ।
ਬਾਈ, ਹਾਂਜੀ ਵੀਰ ਜੀ, ਇਹ ਹੈਗਾ।
ਇਹ ਵੀਰ ਜੀ 100 ਮਹੀਂ ਬੰਨਣੀ ਹੈ।
100 ਮਹੀਂ?
180, 85। ਠੀਕ ਹੈ। ਵੀਰ ਹੈਗਾ।
ਠੀਕ ਹੈ ਜੀ। ਆਓ ਤਾਂ ਵਿਖਾ ਦਈਏ ਮਾੜਾ ਜਿਹਾ। ਆਇਓ ਜੀ। ਚੜ੍ਹੋ ਜੀ ਤਾਂ।
ਪੌੜੀਆਂ ਵੀ ਚੜ੍ਹਾਈਆਂ ਤੇ ਲਾਗੇ ਰੈਂਪ ਬਣਾਉਣਾ, ਸਿੱਧੀਆਂ ਮਈਆਂ ਤਾਂ।
ਠੀਕ ਹੈ।
ਮਈਆਂ ਤਾਂ ਇਹ ਵੀਰ ਜੀ ਸ਼ੌਂਕ ਦੀ ਗੱਲ ਆ।
ਠੀਕ ਹੈ ਜੀ।
ਸ਼ੌਂਕ ਆ ਮਈਆਂ ਦਾ, ਪਹਿਲਾਂ ਇਹਨਾਂ ਦਾ ਘਰ ਆ ਚੰਗੇ ਟੌਪ ਦਾ ਬਣਾਉਣਾ ਪਹਿਲਾਂ ਵਧੀਆ।
ਆ ਇਹਨਾਂ ਦਾ ਘਰ ਚਾਹੀਦਾ ਵਧੀਆ ਬਣਾਉਣਾ। ਆਪਣੇ ਦਰਸ਼ਕ ਵੀਰਾਂ ਨੂੰ ਵਿਖਾ ਦਈਏ ਜਿਹੜੇ ਨਹੀਂ ਪਹੁੰਚ ਸਕੇ। ਠੀਕ ਹੈ ਵੀਰ, ਪਾਣੀ ਖਿਲਾਰਤਾ।
ਲਾਤਾ ਅੱਜ ਰੱਬ ਨੇ, ਤੇ ਬਸ 8-10 ਦਿਨਾਂ ਤੱਕ ਵੀਰ ਜੀ ਛੱਤ ਚੱਲ ਜਣੀ, ਫਿਰ ਤਿਆਰੀ ਕਰਾਂਗੇ ਪੂਰੀ।
ਠੀਕ, 10-15 ਦਿਨ ਲੱਗਣਗੇ।
ਝੋਟੀਆਂ ਮਈਆਂ ਉੱਤੇ ਬੰਨ੍ਹਿਆ ਕਰਾਂਗੇ ਨਾ ਵੀਰ ਜੀ।
ਅੱਛਾ, ਝੋਟੀਆਂ ਦੀਆਂ।
ਹਾਂ।
ਠੀਕ ਹੈ ਜੀ।
ਚੌਥੇ ਸੂਏ ਵਾਲੀਆਂ ਮਈਆਂ ਥੱਲੇ।
ਇੱਧਰ ਬੜਾ ਡੂੰਘਾ ਜੀ।
ਹਾਂਜੀ, ਹਾਂਜੀ।
ਦੇਖੋ ਜੀ, ਵੇਖ ਲਓ ਜੀ, ਮਾਣੇ ਦਾ ਘਰ। ਠੀਕ ਹੈ ਵੀਰ, ਬਹੁਤ ਸੋਹਣਾ, ਵਧੀਆ।
ਬਾਕੀ ਜੀ ਜਿੰਨੇ ਵੀਰ ਭਰਾ ਜੁੜੇ ਆ, ਚਲੋ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ।
ਠੀਕ ਹੈ ਜੀ।
ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਵੀਡੀਓ ਵੇਂਹਦੇ ਆ।
ਹਾਂਜੀ, ਹਾਂਜੀ।
ਤੇ ਮਾਲ ਡੰਗਰ ਵੇਚਦੇ ਆਏ ਵੀਰ, ਸ਼ੁਰੂ ਤੋਂ ਅੱਜ 5 ਸਾਲ ਹੋ ਚੱਲੇ ਵੀਡੀਓ ਡਏ ਪਾਉਣ।
ਠੀਕ ਹੈ ਵੀਰ।
ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਸਾਰਿਆਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਹੁਤ ਹੀ ਵੀਰ ਮਈਆਂ ਤੇ ਚਲੋ ਜਿਹੜੇ ਵੀਰਾਂ ਭਰਾਵਾਂ ਲਈਆਂ, ਗਾਹਕ ਇੰਨੇ ਇੰਨੇ ਚਿਰ ਦੇ ਪੁਰਾਣੇ ਜੁੜੇ ਆ।
ਹਾਂਜੀ।
ਕਈ ਉਸ ਤਰ੍ਹਾਂ ਹੀ ਵੀਰ ਭਰਾ ਵੀਡੀਓ ਕਲੀ ਵੇਂਹਦੇ ਆ, ਜਿਨ੍ਹਾਂ ਇੱਕ ਵੀ ਨਹੀਂ ਮਹੀਂ ਰੱਖੀ ਨਾ।
ਠੀਕ ਆ।
ਉਹ ਵੀ ਬੜਾ ਪਿਆਰ ਕਰਦੇ ਆ।
ਉਹ ਪਿਆਰ ਕਰਦੇ ਪੂਰਾ ਤੇ।
ਸ਼ੌਂਕ ਆ ਵੀਰ ਡੰਗਰਾਂ ਦਾ ਜਿਹੜੇ ਲੋਕਾਂ ਨੂੰ ਨਾ, ਵੀਰਾਂ ਭਰਾਵਾਂ ਨੂੰ।
ਸ਼ੌਂਕ ਆ। ਠੀਕ ਆ ਵੀਰ, ਵਧੀਆ। ਮਹਾਰਾਜ ਮਿਹਰ ਕਰੇ, ਕਰ ਦੋ ਤਿਆਰੀ ਦਾ।
ਤਿਆਰੀ ਹੋ ਗਈ ਬਸ ਵੀਰ ਜੀ।
ਠੀਕ ਹੈ ਜੀ। ਫੇਰ ਵਿਖਾਵਾਂਗੇ ਚੰਗੀ ਤਰ੍ਹਾਂ ਘੁਮਾ ਘੁਮਾ ਕੇ।
ਹਾਂਜੀ, ਹਾਂਜੀ।
ਠੀਕ ਹੈ ਬਾਈ।
ਚੈਨਲ ਪੂਰੇ ਟੌਪ ਦੇ ਵਧੀਆ।
ਹਾਂਜੀ, ਵਧੀਆ ਕੁਆਲਿਟੀ ਆ।
ਕਮੈਂਟ ਤੇ ਸ਼ੇਅਰ।
ਠੀਕ ਹੈ ਵੀਰ।
ਵੱਧ ਕਰਿਆ ਕਰੋ, ਜਿੰਨੇ ਵੀਰ ਭਰਾ ਜੁੜੇ, ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਫ਼ੋਨ ਨੰਬਰ ਵੀਰ ਜੀ ਹੈਗਾ 8427407053।
ਠੀਕ ਹੈ ਬਾਈ। ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਲਾਈਕ, ਕਮੈਂਟ, ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਜੀ।